ਇਸ ਵੇਲੇ ਦੀ ਇੱਕ ਖਾਸ ਖਬਰ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ ਤੋਂ ਪੇਸ਼ ਕਰਨ ਜਾ ਰਹੇ ਹਾਂ। ਜਿੱਦਾਂ ਕਿ ਅਸੀਂ ਸਾਰੇ ਜਾਣਦੇ ਹੀ ਹਾਂ ਕਿ ਪੰਜਾਬ ਇਸ ਵਕਤ ਹੜ੍ਹਾਂ ਦੇ ਪਾਣੀ ਵਿੱਚ ਘਿਰਿਆ ਨਜ਼ਰ ਆ ਰਿਹਾ ਹੈ। ਹੜ੍ਹਾਂ ਦੇ ਇਸ ਪਾਣੀ ਨੇ ਪੂਰੇ ਪੰਜਾਬ ਵਾਸੀਆਂ ਦਾ ਬਹੁਤ ਵੱਡਾ ਨੁਕਸਾਨ ਕੀਤਾ ਹੈ, ਜਿਸ ਵਿੱਚ ਘਰਾਂ ਤੇ ਫਸਲਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ ਅਤੇ ਲੋਕ ਹੁਣ ਤੱਕ ਵੀ ਪਾਣੀ ਵਿੱਚ ਘਿਰੇ ਹੋਏ ਹਨ। ਇਸੇ ਦੇ ਤਹਿਤ ਜ਼ਿਲ੍ਹਾ ਗੁਰਦਾਸਪੁਰ ਦਾ ਇਲਾਕਾ ਡੇਰਾ ਬਾਬਾ ਨਾਨਕ ਇਹਨਾਂ ਹੜ੍ਹਾਂ ਦੇ ਪਾਣੀ ਵਿੱਚ ਡੁੱਬਿਆ ਨਜ਼ਰ ਆ ਰਿਹਾ ਹੈ। ਅੱਜ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਨੇ ਡੇਰਾ ਬਾਬਾ ਨਾਨਕ ਦਾ ਦੌਰਾ ਕੀਤਾ। ਇਸ ਮੌਕੇ ਉਹਨਾਂ ਨੇ ਹੜ੍ਹ ਪੀੜਤਾਂ ਨਾਲ ਗੱਲਬਾਤ ਕੀਤੀ ਅਤੇ ਸਿਹਤ ਸਹੂਲਤਾਂ ਦਾ ਜਾਇਜ਼ਾ ਲਿਆ। ਇਸ ਮੌਕੇ ਡੇਰਾ ਬਾਬਾ ਨਾਨਕ ਦੇ ਵਿਧਾਇਕ ਸਰਦਾਰ ਗੁਰਦੀਪ ਸਿੰਘ ਰੰਧਾਵਾ ਵੀ ਉਹਨਾਂ ਦੇ ਨਾਲ ਉੱਥੇ ਮੌਜੂਦ ਰਹੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਸਿਹਤ ਮੰਤਰੀ ਨੇ ਦੱਸਿਆ ਕਿ ਜਿੱਥੇ ਇਸ ਇਲਾਕੇ ਦੇ ਹੜ੍ਹ ਪੀੜਤ ਦੋ ਪਰਿਵਾਰਾਂ ਨੂੰ ਉਹਨਾਂ ਗੋਦ ਲਿਆ ਹੈ, ਉੱਥੇ ਹੀ ਇੱਕ ਇੱਕ ਲੱਖ ਦੀ ਮਦਦ ਕਰਨ ਦਾ ਵਾਅਦਾ ਵੀ ਕੀਤਾ ਹੈ। ਉਹਨਾਂ ਨੇ ਸਾਰੇ ਹੀ ਸਮਾਜ ਸੇਵਕਾਂ, ਵਿਧਾਇਕਾਂ, ਮੰਤਰੀਆਂ ਅਤੇ ਐਨ ਆਰ ਆਈ ਭੈਣ ਭਰਾਵਾਂ ਨੂੰ ਵੀ ਅਪੀਲ ਕੀਤੀ ਹੈ ਕਿ ਹੜ੍ਹ ਪੀੜਤ ਇਲਾਕਿਆਂ ਦੇ ਇੱਕ ਇੱਕ ਪਰਿਵਾਰ ਨੂੰ ਗੋਦ ਲੈ ਲੈਣ ਅਤੇ ਉਹਨਾਂ ਨੂੰ ਹਰ ਤਰ੍ਹਾਂ ਦੀ ਸਹਾਇਤਾ ਖੁਦ ਸਿੱਧੇ ਤੌਰ ਤੇ ਪ੍ਰਦਾਨ ਕਰਨ। ਇਸ ਮੌਕੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ਬਾਨੀ। ਕੁਝ ਲਾਈਵ ਤਸਵੀਰਾਂ ਦਿਖਾਉਣ ਜਾ ਰਹੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਦੇਖਦੇ ਰਹੋ ਚੈਨਲ The R N News. Dera Baba Nanak ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਇਸ ਵਾਰੀ ਜੀ ਜਿਹੜੇ ਤੁਹਾਡੇ ਜਿੰਨੇ ਖਾਸ ਕਰਕੇ ਜਿਹੜੇ ਬਾਰਡਰ ਜ਼ਿਲ੍ਹੇ ਆ, ਉੱਥੇ ਹੜ੍ਹਾਂ ਦੀ ਬਹੁਤ ਜ਼ਿਆਦਾ ਮਾਰ ਪਈ ਹੈ। ਅ, ਮੈਂ ਪਠਾਨਕੋਟ, ਗੁਰਦਾਸਪੁਰ ਪਹੁੰਚਿਆ, ਮੈਂ ਪਠਾਨਕੋਟ ਕਵਰ ਕਰਕੇ ਆਇਆ। ਇਸ ਤੋਂ ਪਹਿਲਾਂ ਮੈਂ ਕਪੂਰਥਲਾ, ਅ, ਤਰਨ ਤਾਰਨ, ਫਾਜ਼ਿਲਕਾ, ਫਿਰੋਜ਼ਪੁਰ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਆਇਆ ਔਰ ਹਰ ਜਗ੍ਹਾ ਤੇ ਅ, ਜਿਹੜਾ ਹੈਗਾ ਉਹ ਅ, ਮਤਲਬ ਫਸਲਾਂ ਦਾ ਨੁਕਸਾਨ ਤਾਂ ਹੋਇਆ ਹੀ ਆ, ਲੋਕਾਂ ਦੀ ਅ, ਫਸਲ ਵੀ ਗਈ ਆ ਔਰ ਉਹਦੇ ਨਾਲ ਨਾਲ ਕਈ ਜਗ੍ਹਾ ਤੇ ਜ਼ਮੀਨ ਵੀ ਗਈ ਆ, ਖੇਤ ਹੀ ਨਹੀਂ ਲੱਭਦਾ ਉੱਥੇ, ਖੇਤ ਹੀ ਨਹੀਂ ਰਿਹਾ ਹੈਗਾ। ਔਰ ਇਸੇ ਤਰ੍ਹਾਂ ਜਿਹੜਾ ਹੁਣ ਤੁਹਾਡੇ ਅ, ਅ, ਐਤਵਾਰ ਤੱਕ ਤਾਂ ਜਿਹੜੇ ਸੀਗੇ ਤੁਹਾਡੇ ਅ, ਮਤਲਬ ਜਿਹੜੇ ਗੁਰਦਾਸਪੁਰ ਔਰ ਪਠਾਨਕੋਟ, ਅੰਮ੍ਰਿਤਸਰ ਚ ਓਨੇ ਹਾਲਾਤ ਨਹੀਂ ਸੀ, ਬਟ ਜਿਹੜਾ ਉਸ ਤੋਂ ਬਾਅਦ ਬਾਰਿਸ਼ ਹੋਈ ਆ, ਉਸ ਤੋਂ ਬਾਅਦ ਜਿਹੜਾ ਪਾਣੀ ਆਇਆ, ਇੱਧਰ ਦੀ ਹਾਲਾਤ ਉੱਧਰ ਨਾਲੋਂ ਵੀ ਖਰਾਬ ਹੋ ਗਏ ਬਹੁਤ ਜ਼ਿਆਦਾ, ਦੋਨੋਂ ਪਾਸੇ ਬਹੁਤ ਹਾਲਾਤ ਖਰਾਬ ਹੋਏ ਆ। ਔਰ ਕੱਲ੍ਹ ਵੀ ਮੈਂ ਸਾਰੇ ਪਠਾਨਕੋਟ 'ਚ ਦੇਖ ਕੇ ਆਇਆ ਵੀ ਸੜਕਾਂ ਦਾ, ਪੁਲਾਂ ਦਾ, ਜ਼ਮੀਨ ਦਾ, ਖੇਤੀ ਦਾ ਔਰ ਲੋਕਾਂ ਦੇ ਘਰਾਂ ਦਾ ਜਿਹੜਾ ਇੰਨਾ ਜ਼ਿਆਦਾ ਨੁਕਸਾਨ ਹੋਇਆ ਜਿਹਦਾ ਕਿ ਅੰਦਾਜ਼ਾ ਲਗਾਉਣਾ ਮੁਸ਼ਕਲ ਹੈ, ਜ਼ਮੀਨ ਤੇ ਆ ਕੇ ਪਤਾ ਲੱਗਦਾ। ਇਹਦੇ ਵਾਸਤੇ ਸਰਕਾਰ ਨੇ ਜਿਹੜਾ ਹੈਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਸਾਰੇ ਮੰਤਰੀ ਔਰ ਐਮਐਲਏ ਸਾਹਿਬਾਨ ਔਰ ਪੂਰੇ ਜਿੰਨੇ ਵੀ ਸਾਡੇ ਅਫਸਰ ਸਾਹਿਬਾਨ ਹੈ ਅ, ਸਾਰੇ ਮਹਿਕਮਿਆਂ ਦੇ, ਉਹ ਤਨਦੇਹੀ ਨਾਲ ਲੋਕਾਂ ਦੀ ਸੇਵਾ ਕਰ ਰਹੇ ਆ। ਬੜੇ ਔਖੇ ਹਾਲਾਤ ਹੈ। ਜ਼ਿਆਦਾ ਪਾਣੀ ਅ, ਹਿਮਾਚਲ ਤੋਂ ਔਰ ਜੰਮੂ ਜੰਮੂ ਤੋਂ ਆਇਆ, ਸੋਰੀ, ਜੰਮੂ ਕਸ਼ਮੀਰ ਤੋਂ।
ਅ, ਪਿੱਛੋਂ ਆਇਆ ਪਾਣੀ ਜਿਹਨੇ ਜ਼ਿਆਦਾ ਬਰਬਾਦੀ ਕੀਤੀ ਆ ਵੀ ਢਾਈ ਲੱਖ ਕਿਊਸੈਕ ਆ ਗਿਆ। ਪਹਿਲਾਂ ਜਿਹਦੀ ਪੰਜਾਹ ਹਜ਼ਾਰ ਦੀ ਕਪੈਸਿਟੀ ਸੀ, ਉੱਥੇ ਢਾਈ ਲੱਖ ਕਿਊਸੈਕ ਆ ਗਿਆ। ਉਹਨਾਂ ਨੇ ਧੂਸੀ ਬੰਦ ਵੀ ਤੋੜਤਾ। ਅ, ਉਹਦੇ ਵਾਸਤੇ ਅ, ਪਹਿਲਾ ਰੈਸਕਿਊ ਹੈਗਾ ਉਹ ਅ, ਫੌਜ ਨੇ, ਐਨਡੀਆਰਐਫ, ਐਸਡੀਆਰਐਫ ਔਰ ਲੋਕਾਂ ਨੇ, ਐਨਜੀਓਜ਼ ਨੇ ਵੀ ਸਾਰਾ ਮਿਲ ਕੇ, ਜਿਹੜੇ ਜਿਵੇਂ ਬਾਬਾ ਬਲਬੀਰ ਸਿੰਘ ਸੀਚੇਵਾਲ ਦੀ ਬੋਟਸ ਵਗੈਰਾ ਵੀ, ਹੋਰ ਵੀ ਜਿਹੜੇ ਖਾਲਸਾ ਏਡ ਵਗੈਰਾ, ਉਹਨਾਂ ਨੇ ਰੈਸਕਿਊ। ਹੁਣ ਜਿਹੜਾ ਰਿਲੀਫ ਮੈਯਰਸ ਆ, ਜਿਹੜੀ ਮੇਰੀ ਡਿਊਟੀ ਹੈ, ਬਾਕੀ ਸਾਰੇ ਮੇਰੇ ਜਿਹੜੇ ਸਹਿਯੋਗੀ ਆ, ਉਹ ਅ, ਕੋਈ ਐਨੀਮਲ ਹਸਬੈਂਡਰੀ ਵਾਲਾ ਉਹਨਾਂ ਦਾ ਇਲਾਜ ਕਰ ਰਿਹਾ, ਇੱਥੇ ਵੀ ਕੈਂਪ ਲੱਗਿਆ, ਸਾਡਾ ਵੀ ਲੱਗਿਆ। ਸੋ ਮੇਰਾ ਜਿਹੜਾ ਕੰਮ ਹੈ ਉਹ ਮੈਡੀਕਲ ਰਿਲੀਫ ਹੈ। ਤੋ ਜਿਹੜੀ ਇੱਥੇ ਆ ਕੇ ਮੇਰੀ ਜ਼ਿਲ੍ਹਾ ਪ੍ਰਸ਼ਾਸਨ ਨਾਲ, ਮੈਡੀਕਲ ਪ੍ਰਸ਼ਾਸਨ ਨਾਲ, ਸਿਵਲ ਪ੍ਰਸ਼ਾਸਨ ਨਾਲ ਗੱਲ ਹੋਈ ਆ ਕਿ ਸਾਡੇ ਜਿਹੜੇ ਬੰਦੇ ਆ, ਚਾਹੇ ਸਾਡੇ ਆਸ਼ਾ ਵਰਕਰ ਹੈ, ਮਲਟੀਪਰਪਸ ਹੈਲਥ ਵਰਕਰ ਹੈ, ਫਾਰਮਾਸਿਸਟ, ਡਾਕਟਰ, ਜਿੰਨੇ ਵੀ ਸਾਡੇ ਪੈਰਾਮੈਡਿਕ ਸਟਾਫ ਹੈ, ਡਾ- ਜਿੰਨੇ ਵੀ ਸਾਡੇ ਸਿਵਲ ਸਰਜਨ ਹੈ, ਸਾਰੇ ਉਹ ਡੇ ਟਾਈਮ ਲੋਕਾਂ ਦੀ ਸੇਵਾ 'ਚ ਲੱਗੇ ਹੋਏ ਆ। ਔਰ ਜਿੱਥੇ ਤੱਕ ਹਰ ਜਗ੍ਹਾ ਤੇ ਦਵਾਈ ਪਹੁੰਚ ਰਹੀ ਹੈ, ਬੋਟ ਨਾਲ ਪਹੁੰਚ ਰਹੀ ਹੈ। ਕੁਝ ਸਾਡੇ ਆਪਣੇ ਬੰਦੇ ਵੀ ਬਿਮਾਰ ਹੋ ਰਹੇ ਆ, ਸਾਡੇ ਬਹੁਤ ਸਾਰੇ ਵਰਕਰਸ ਦੇ ਆਪਣੇ ਘਰ ਡੁੱਬੇ ਹੋਏ ਆ, ਲੇਕਿਨ ਉਹ ਸੇਵਾ ਭਾਵਨਾ ਕੰਮ ਕਰ ਰਹੇ ਆ। ਇਸੇ ਤਰ੍ਹਾਂ ਬਹੁਤ ਸਾਰੀਆਂ ਐਨਜੀਓਜ਼ ਕੰਮ ਕਰ ਰਹੀਆਂ। ਅ, ਲੋਕਾਂ ਨੂੰ ਰਿਲੀਫ ਤੇ ਰੈਸਕਿਊ, ਮਤਲਬ ਹੁਣ ਰਿਲੀਫ ਮਟੀਰੀਅਲ ਵੀ ਪਹੁੰਚ ਰਿਹਾ ਹੈਗਾ, ਖਾਣਾ ਵੀ ਪਹੁੰਚ ਰਿਹਾ ਅ, ਆਪਣੇ ਮਵੇਸ਼ੀਆਂ ਵਾਸਤੇ, ਦੁਧਾਰੂ ਪਸ਼ੂਆਂ ਲਈ ਚਾਰਾ ਵੀ ਪਹੁੰਚ ਰਿਹਾ ਔਰ ਅ, ਸੁੱਕਾ ਰਾਸ਼ਨ। ਸਭ ਤੋਂ ਜ਼ਿਆਦਾ ਜਿਹੜਾ ਦਵਾਈ ਜ਼ਰੂਰੀ ਹੁੰਦੀ ਆ, ਉਹ ਸੁੱਕਾ ਰਾਸ਼ਨ ਤੇ ਪਾਣੀ ਹੁੰਦਾ। ਸਾਡੀ ਕੋਸ਼ਿਸ਼ ਹੈ ਕਿ ਉਹਨਾਂ ਨੂੰ ਜਿਹੜਾ ਪਾਣੀ ਅਸੀਂ ਪਹੁੰਚਾਈਏ ਤੇ ਜੇ ਕੋਈ ਬਿਮਾਰ ਹੋਵੇ, ਸਕਿਨ ਡਿਜ਼ੀਜ਼ਸ ਹੋ ਰਹੀਆਂ, ਡਾਇਰੀਆ, ਡੈਂਗੀ, ਉਹਦਾ ਵੀ ਰਿਸਕ ਬਣਿਆ ਹੋਇਆ। ਤੇ ਜਿਹੜੀ ਥੋੜ੍ਹੀ ਜਿਹੀ ਇੱਥੇ ਲੋੜ ਸੀ ਜਿਹੜੀ ਜਿਹੜੀ ਉਹ ਸੀ, ਮੈਂ ਅੱਜ ਇੰਡੀਅਨ ਮੈਡੀਕਲ ਐਸੋਸੀਏਸ਼ਨ ਨਾਲ ਗੱਲ ਕੀਤੀ ਔਰ ਉਹਨੂੰ ਮੈਂ ਕਿਹਾ ਵੀ ਸੌ ਐਂਬੂਲੈਂਸ ਸਾਨੂੰ ਤੁਸੀਂ ਦਿਓ ਵਿਦ ਪੈਰਾਮੈਡਿਕਸ, ਵਿਦ ਮੈਡੀਸਿਨਸ, ਤੇ ਉਹ ਆਉਣੀਆਂ ਸ਼ੁਰੂ ਹੋ ਜਾਣਗੀਆਂ ਐਂਬੂਲੈਂਸ ਤੁਹਾਡੇ ਕੋਲੇ। ਸਾਡੇ ਸਟਾਫ ਨੂੰ ਥੋੜ੍ਹਾ ਜਿਹਾ ਸਾਹ ਆਏਗਾ ਉਹਦੇ ਨਾਲ। ਤੇ ਹੋਰ ਵੀ ਬਹੁਤ ਸਾਰੀਆਂ ਐਨਜੀਓਜ਼ ਨਾਲ ਮੇਰੀ ਗੱਲ ਹੋਈ ਆ। ਇਸ ਤੋਂ ਸਿਵਾਏ ਜਿਹੜੀ ਸਭ ਤੋਂ ਵੱਡੀ ਗੱਲ ਹੈ ਜੋ ਮੈਂ ਮਹਿਸੂਸ ਕੀਤਾ, ਉਹ ਇਹ ਹੈਗਾ ਵੀ ਜਿਸ ਤਰ੍ਹਾਂ ਤੁਹਾਡੇ ਮੈਂ ਅੰਦਰ ਪਰਿਵਾਰਾਂ ਨੂੰ ਮਿਲ ਕੇ ਆਇਆ, ਅਹ ਅਗਲੇ ਦੀ ਨਾ ਤਾਂ ਫਸਲ ਬਚੀ ਹੈ ਜੀ, ਜ਼ਮੀਨ ਲੱਭਣੀ ਪਊਗੀ ਵੀ ਕਿੱਥੇ ਗਈ ਆ, ਬਚੀ ਆ ਕਿ ਨਹੀਂ ਬਚੀ ਆ। ਔਰ ਉਹਨਾਂ ਦੇ ਘਰ ਜਿਹੜੇ ਸੀਗੇ, ਘਰਾਂ 'ਚ ਪਾਣੀ ਵੜ ਗਿਆ, ਸਮਾਨ ਵੀ ਖਰਾਬ ਹੋ ਗਿਆ ਤੇ ਘਰ ਵੀ ਜਾਂ ਤਾਂ ਅਨਸੇਫ ਹੋ ਗਿਆ ਜਾਂ ਗਿਰ ਗਿਆ ਜਾਂ ਮਤਲਬ ਰਹਿਣ ਯੋਗ ਨਹੀਂ ਰਿਹਾ। ਤੇ ਇਹਨਾਂ ਲੋਕਾਂ ਨੂੰ ਇਸ ਵੇਲੇ ਸਾਡੇ ਅਹ, ਜਿਹੜੇ ਆਪਣੇ ਅਹ, ਭਰਾਵਾਂ ਦੀ ਲੋੜ ਹੈ। ਤੇ ਮੈਂ ਖੁਦ ਇਹ ਫੈਸਲਾ ਕੀਤਾ ਕਿ ਦੋ ਪਰਿਵਾਰ, ਇੱਕ ਕਿਸਾਨ ਦਾ ਪਰਿਵਾਰ ਤੇ ਇੱਕ ਮਜ਼ਦੂਰ ਦਾ ਪਰਿਵਾਰ ਮੈਂ ਅਡਾਪਟ ਕਰਾਂਗਾ। ਅਹ, ਜਿਹੜੇ ਸਾਡੇ ਲੋਕਲ ਲੀਡਰ ਹੈ, ਅਹ, ਚਾਹੇ ਐਮਐਲਏ ਸਾਹਿਬ ਹੋਣ, ਡਿਪਟੀ ਕਮਿਸ਼ਨਰ, ਜ਼ਿਲ੍ਹਾ ਪ੍ਰਸ਼ਾਸਨ, ਸਾਡੇ ਸਿਹਤ ਵਾਲੇ ਹੋਣਗੇ, ਅਸੀਂ ਵੈਰੀਫਾਈ, ਆਇਡੈਂਟੀਫਾਈ ਕਰਾਂਗੇ ਤੇ ਉਹਦੇ ਨਾਲ ਅਸੀਂ ਉਹਨਾਂ ਦੇ ਅਕਾਊਂਟਸ ਵੈਰੀਫਾਈ ਕਰਕੇ, ਆਧਾਰ ਕਰਕੇ ਸਾਰੇ ਅਸੀਂ ਉਹਨਾਂ ਨੂੰ ਕਰਾਂਗੇ। ਅਸੀਂ ਇੱਕ ਇੱਕ ਲੱਖ ਰੁਪਈਆ ਉਹਨਾਂ ਦੇ ਖਾਤੇ 'ਚ ਪਾਉਣ ਦਾ ਅਹ, ਮਤਲਬ ਮੈਂ ਖੁਦ ਫੈਸਲਾ ਕੀਤਾ, ਮੇਰਾ ਨਿੱਜੀ ਫੈਸਲਾ ਕਿ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਔਰ ਅਸੀਂ ਸਰਕਾਰ ਨੇ ਫੈਸਲਾ ਕੀਤਾ ਵੀ ਅਸੀਂ ਇੱਕ ਮਹੀਨੇ ਦੀ ਤਨਖਾਹ ਅਸੀਂ ਸੀਐਮ ਰਿਲੀਫ ਫੰਡ 'ਚ ਦੇਵਾਂਗੇ, ਉਹ ਵੀ ਦੇਵਾਂਗੇ। ਉਸ ਤੋਂ ਓਵਰ ਐਂਡ ਅਬਵ ਮੈਂ ਦੋ ਪਰਿਵਾਰ ਅਡਾਪਟ ਕੀਤੇ ਆ। ਮੇਰੇ ਕੁਝ ਡਾਕਟਰਾਂ ਨਾਲ ਗੱਲ ਕੀਤੀ ਆ, ਉਹਨਾਂ ਨੇ ਪੰਜ ਡਾਕ- ਪੰਜ ਮਤਲਬ ਟੋਟਲ ਸੱਤ ਪਰਿਵਾਰਾਂ ਦੀ ਸਪਾਂਸਰਸ਼ਿਪ ਮੇਰੇ ਕੋਲ ਆ ਰਹੀ ਆ। ਸੋ ਇਹ ਹਰ ਫਲੱਡ ਅਫੈਕਟਡ ਜ਼ਿਲ੍ਹੇ ਦੇ ਵਿੱਚ ਇੱਕ ਹੋ ਗਿਆ। ਕੁਝ ਐਨ ਆਰ ਆਈਜ਼ ਨਾਲ ਮੇਰੀ ਗੱਲ ਹੋਈ ਹੈ। ਮੈਨੂੰ ਉਮੀਦ ਹੈ ਕਿ ਅਸੀਂ ਬਹੁਤ ਸਾਰੇ ਪਰਿਵਾਰਾਂ ਦੀ ਇਸ ਤਰ੍ਹਾਂ ਜਿਹੜੇ ਸਾਰੇ ਹੋਰ ਵੀ ਜਿਹੜੇ ਦਾਨੀ ਸੱਜਣਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਇੱਕ ਪਰਿਵਾਰ ਨੂੰ ਅਡਾਪਟ ਕਰ ਲਓ, ਉਹਦੇ ਨਾਲ ਗੱਲ ਕਰੋ, ਔਰ ਉਹਨਾਂ ਦੇ ਖਾਤੇ ਦੇ ਵਿੱਚ ਸਿੱਧਾ ਡਾਇਰੈਕਟਲੀ ਜਿਹੜਾ ਵੈਰੀਫਾਈ ਕਰਨ ਤੋਂ ਬਾਅਦ ਉਹਨਾਂ ਦੇ ਖਾਤੇ 'ਚ ਇੱਕ ਲੱਖ ਰੁਪਇਆ ਪਾ ਦਿਓ, ਤਾਂ ਕਿ ਜਦੋਂ ਬੰਦਾ ਆਪਣੇ ਘਰ ਵਾਪਸ ਜਾਵੇ, ਉਹ ਖੜ ਕੇ ਆਪਣੇ ਘਰ ਨੂੰ ਦੇਖ ਰਿਹਾ ਹੋਵੇ ਤਾਂ ਉਹਦੀ ਜੇਬ ਦੇ ਵਿੱਚ ਇੱਕ ਲੱਖ ਰੁਪਇਆ ਹੋਵੇ ਤੇ ਸੋਚੇ ਵੀ ਮੈਂ ਘੱਟੋ ਘੱਟ ਇੱਕ ਘੱਟੋ ਆਪਣਾ ਜਿਹੜੀਆਂ ਇੱਟਾਂ ਹੈਗੀਆਂ, ਸਾਰਾ ਕੁਝ ਹੈਗਾ, ਤੇ ਮੈਂ ਆਪਣੇ ਬੱਚਿਆਂ ਲਈ ਸਰਦੀਆਂ ਆਉਣ ਤੋਂ ਪਹਿਲਾਂ ਪਹਿਲਾਂ ਇੱਕ ਕਮਰਾ ਜਿਹੜਾ ਹੈਗਾ ਉਹ ਵਧੀਆ ਜਿਹਾ ਜਿਹੜਾ ਸੇਫ ਬਣਾ ਲਾਂ।